Indian T V News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian T V News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
छोटे लाल यादव।
मतलब बारिश हुई है, कैसा लगा है?
बहुत बारिश हुआ है।
कैसा लग रहा है? बारिश, गर्मी बहुत ज्यादा पड़ रही थी, मौसम ठंडा हुआ है।
और गर्मी बहुत है, ठंडा हुआ है।
अच्छा, बारिश तो पड़ गई, लेकिन अब काम का कैसे होगा?
काम अभी थोड़ी होगा,
नहीं होगा तो फिर कैसे चलेगा गुजारा?
अब दो दिन का बाद ही काम होगा। बारिश जितना पड़ा है पूरा तर हो गया,
फिर गुजारा कैसे होगा, काम कैसे चलेगा, रोटी का चलता रहेगा।
होगा, चलता रहेगा।
पर राहत तो मिली है कुछ गर्मी से?
हाँ, रात कुछ मिल गया, तो ठंडी का प्रभाव आ गया।
ठीक है जी, ਬਾਰਿਸ਼
ਹਾਂਜੀ, ਨਮਸਕਾਰ ਜੀ। ਬਾਰਿਸ਼ ਨੇ ਨਿਆਰਾ ਲਿਆਤਾ ਜੀ ਅੱਜ ਬਸ ਫਿਰ।
ਗਰਮੀ ਕਿੰਨੀ ਸੀ?
ਗਰਮੀ ਤਾਂ ਬਹੁਤ ਜ਼ਿਆਦਾ ਸੀ ਜੀ, ਪਹਿਲੀ ਵਾਰ ਪਈ ਆ ਜ਼ਿੰਦਗੀ 'ਚ ਇੰਨੀ ਗਰਮੀ, ਪਹਿਲੀ ਵਾਰ ਪਈ ਆ ਜੀ।
ਗਰਮੀ ਪਹਿਲੀ ਵਾਰ ਪਈ ਹੈ। ਕਿਆ ਕਿਆ ਕਾਰਨ ਮੰਨਦੇ ਹੋ?
ਸਭ ਤੋਂ ਵੱਡਾ ਕਾਰਨ ਤਾਂ ਜੀ ਜਿਹੜੇ ਵ੍ਰਿਕਸ਼ ਵੱਢੇ ਗਏ ਨੇ।
ਹਰ ਬੰਦੇ ਨੂੰ ਰੁੱਖ ਲਗਾਉਣਾ ਚਾਹੀਦਾ ਹੈ।
ਹਰ ਬ- ਬਿਲਕੁਲ ਚਾਹੀਦਾ ਜੀ, ਰੁੱਖ ਲਗਾਉਣੇ ਚਾਹੀਦੇ ਆ। ਦੂਸਰਾ ਪੋਲਿਊਸ਼ਨ, ਹਰ ਇੱਕ ਬੰਦੇ ਕੋਲ ਗੱਡੀ ਹੈਗੀ ਹੈ, ਹਰ ਇੱਕ ਘਰ ਦੇ ਵਿੱਚ ਏਸੀ ਲੱਗਣ ਲੱਗ ਗਿਆ। ਸਭ ਤੋਂ ਵੱਡੀ ਪ੍ਰੋ- ਸਮੱਸਿਆ ਤਾਂ ਇਹੀ ਹੈ ਜੀ ਹੁਣ। ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਰੁੱਖ ਲਗਾਉਣੇ ਜ਼ਰੂਰੀ ਹੋ ਗਏ ਨੇ ਹੁਣ।
ਵਧੀਆ ਜੀ। ਗਰਮੀ ਕਿੰਨੀ ਕੁ ਪੈ ਰਹੀ ਸੀ?
ਗਰਮੀ ਬੁਰਾ ਹਾਲ ਤਾਂ ਜੀ, ਛਪੰਜਾ ਡਿਗਰੀ।
ਪਰ ਜਿਹੜੀ ਹੁਣ ਬਾਰਿਸ਼ ਪਈ ਹੈ, ਉਹ ਐਨ ਪਹਿਲਾਂ ਕਦੇ ਗਰਮੀ ਦੇਖੀ ਜਾਂਦੀ?
ਹੁਣ ਮਜ਼ਾ ਆ ਰਿਹਾ ਪੂਰਾ। ਫੇਰਾ ਲੱਗੀ ਵੀ ਨਾ, ਇਸ ਵਾਰ ਥੋੜਾ ਜ਼ਿਆਦਾ।
ਕਿੰਨੀ ਗਰਮੀ ਇਸ ਵਾਰ ਪਈ ਹੈ? ਜ਼ਿਆਦਾ ਸੀ ਗਰਮੀ।
ਹਾਂਜੀ, ਕਾਰਨ ਨੈਟਵਰਕ ਕਰਕੇ ਹੀ, ਆਪਣਾ ਫਾਈਵ ਜੀ ਜਿਹੜਾ ਚੱਲ ਰਿਹਾ ਉਹ ਸਿਸਟਮ ਖਰਾਬ ਕਰਿਆ ਹੋਇਆ, ਟਾਵਰ ਟੂਵਰ ਲੱਗ ਗਏ ਜਿਹੜੇ ਸਾਰੇ।
ਕਿਆ ਕਾਰਨ ਮੰਨਦੇ ਹੋ ਗਰਮੀ ਦਾ? ਤੇ ਜਿਹੜੇ ਰੁੱਖ ਕੱਟੇ ਜਾ ਰਹੇ ਨੇ ਉਹਨਾਂ ਦਾ, ਰੁੱਖ ਕੱਟੇ ਹੋਏ ਨੇ ਜਿਹੜੇ,
ਕਿੱਦਾਂ ਹੀ? ਹਾਂ, ਇੱਕ ਉਹਨਾਂ ਦਾ ਪੰਜ ਹਜ਼ਾਰ ਕਰੋੜ ਬੂਟਿਆਂ ਦੀ ਜ਼ਰੂਰਤ ਆ ਆਪਣੀ ਇੰਡੀਆ ਨੂੰ ਇਸ ਟਾਈਮ। ਜਿਹੜੇ ਜ਼ਿਆਦਾਤਰ ਲੋਕ ਵੱਢੇ ਰਹੇ, ਲਾ ਤਾਂ ਕਿੱਥੇ ਰਹੇ। ਲੋਕ ਆਪਣੀ ਜ਼ਰੂਰਤਾਂ ਪੂਰੀਆਂ ਕਰ ਰਹੇ ਬੂਟਿਆਂ ਸਾਰੇ, ਤੇ ਬੂਟਿਆਂ ਦਾ ਬਹੁਤ ਕਮੀ ਹੈ ਇੱਕ ਤਾਂ ਆਪਣੇ ਇੰਡੀਆ 'ਚ। ਪੰਜ ਹਜ਼ਾਰ ਕਰੋੜ ਘੱਟ ਨਹੀਂ ਹੁੰਦਾ, ਬਹੁਤ ਜ਼ਿਆਦਾ ਇਹ ਵੀ।
ਇਹ ਹੈ ਜੀ ਲੇਬਰ ਚੌਂਕ ਲਲਹੇੜੀ ਰੋਡ, ਜਿੱਥੇ ਆਪਣੀ ਰੋਜੀ ਰੋਟੀ ਵਾਸਤੇ ਸਵੇਰ ਤੋਂ ਹੀ ਲੇਬਰ ਵਾਲੇ ਜਿਹੜੇ ਨੇ ਘਰੋਂ ਨਿਕਲਦੇ ਨੇ, ਪੰਜ ਛੇ ਸੌ ਦੀ ਦਿਹਾੜੀ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਬੇਸ਼ੱਕ ਗਰਮੀ ਇਸ ਵਾਰ ਬਹੁਤ ਜ਼ਿਆਦਾ ਪਈ ਹੈ, ਲਗਭਗ ਅੜਤਾਲੀ ਤੋਂ ਲੈ ਕੇ ਇਕਵੰਜਾ ਡਿਗਰੀ ਤੱਕ ਟੈਂਪਰੇਚਰ ਜਿਹੜਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਸੀ। ਕਾਰਨ ਮੰਨਿਆ ਜਾ ਰਿਹਾ ਕਿ ਜਿਹੜੇ ਰੁੱਖ ਕੱਟੇ ਜਾ ਰਹੇ ਨੇ ਉਸ ਦਾ ਸਭ ਤੋਂ ਬੜਾ ਕਾਰਨ ਜਿਹੜਾ ਹੈ ਉਹ ਵੀ ਮੰਨਿਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਕੁਝ ਲੋਕਾਂ ਦਾ ਕਹਿਣਾ ਕਿ ਜਿਹੜੇ ਘਰਾਂ ਦੇ ਵਿੱਚ ਏਸੀ ਵਧਦੇ ਜਾ ਰਹੇ ਨੇ, ਪ੍ਰਦੂਸ਼ਣ ਵਧਦਾ ਜਾ ਰਿਹਾ ਹੈ, ਇਸ ਕਾਰਨ ਜਿਹੜਾ ਹੈ ਇਹ ਗਰਮੀ ਪਈ ਸੀ। ਪਰ ਅੱਜ ਬਰਸਾਤ ਦੀ ਪਹਿਲੀ ਮੌਸਮ ਦੇ ਬਰਸਾਤ ਨੇ ਕੁਝ ਰਾਹਤ ਜ਼ਰੂਰ ਲਿਆਂਦੀ ਹੈ, ਪਰ ਲੇਬਰ ਵਾਲੇ ਜਿਹੜੇ ਨੇ ਅੱਜ ਖੜੇ ਨੇ। ਤੇ क्या नाਮ ਹੈ? क्या ਨਾਮ ਹੈ?
हाँ जी, हाँ जी, बहुत। हमारा अजीत कुमार साहब।
तो क्या कह रहे हो, जैसे अभी बारिश हुई है, अच्छा हुआ, लेकिन घर से निकले हो कमाने के लिए, फिर कैसे चलेगा गुजारा?
बहुत अच्छा हुआ जी। हाँ जी, हाँ जी, चलेगा जी, चलेगा, ये भी जरूरी है।
पर गर्मी से राहत जरूर मिली है।
हाँ जी, गर्मी से राहत है, दो दिन बैठ जाएंगे कोई दिक्कत नहीं, गर्मी से राहत मिल जाएगी।
गर्मी से कितनी गर्मी इस बार महसूस की है?
यहाँ पे तो बहुत ज्यादा चक्कर आ जाता है बंदे को, गिर जाता है, पड़ जाता है,
काम करने में कितना मुश्किल का सामना?
बहुत मुश्किल होता है।
ਇਹ ਨੇ ਜੀ ਮੇਰੇ ਸ਼ਹਿਰ ਦੀਆਂ ਕਚਹਿਰੀਆਂ ਤੇ ਉਪ ਮੰਡਲ ਮੈਜਿਸਟ੍ਰੇਟ ਤਹਿਸੀਲ ਖੰਨਾ ਦਾ ਦਫ਼ਤਰ।
ਜਿੱਥੇ ਤੁਸੀਂ ਦੇਖ ਰਹੇ ਹੋ ਕਿ ਪਾਣੀ
ਉਧਰ ਯਾਰ ਗਰਮੀ ਵੀ ਥੋੜਾ ਠੰਡ ਬਹੁਤ, ਮੀਂਹ ਦੇਖ ਕੇ ਨਾ ਪਿਆ।
ਕਿਆ ਕਹਿੰਦੀ ਹੈ ਗਰਮੀ ਕੀ ਕਹਿੰਦੀ ਹੈ? ਪਹਿਲਾਂ ਕਿੰਨੀ ਕੁ ਗਰਮੀ ਪਈ?
ਬਹੁਤ ਗਰਮੀ ਸੀ ਬਹੁਤ।
ਅੱਛਾ, ਤੁਹਾਡੀ ਤੁਹਾਡੀ ਕਾਫੀ ਉਮਰ ਹੈ, ਆਪਣੀ ਉਮਰ ਦੇ ਵਿੱਚ ਇੰਨੀ ਜਿੰਨੀ ਗਰਮੀ ਇਸ ਵਾਰ ਪਈ ਹੈ, ਪਹਿਲਾਂ ਦੇਖੀ ਹੈ ਕਦੇ?
ਹਾਂ, ਨਾ ਨਾ, ਇੰਨੀ ਉਮਰ ਦੇ ਬਹੁਤ ਆਪ ਗਰਮੀ ਬਹੁਤ ਜ਼ਿਆਦਾ, ਬੇਥਾਹ ਗਰਮੀ ਸੀ।
ਕਿਆ ਕਾਰਨ ਕਿਆ ਕਾਰਨ ਮੰਨਦੇ ਹੋ ਗਰਮੀ ਦਾ? ਜਿਹੜੇ ਪੇੜ ਕੱਟੇ ਜਾ ਰਹੇ ਨੇ, ਉਹਨਾਂ ਨੂੰ ਵੀ ਕਾਰਨ ਮੰਨਦੇ ਹੋ ਇਹਦਾ?
ਬਹੁਤ ਮੰਨ ਲਓ, ਚਾਹੇ ਏਸੀ ਨਹੀਂ ਮੰਨ ਲਓ, ਜਿਹੜੇ ਏਸੀ ਲਾਏ ਨੇ, ਜਿਹੜੇ ਏਸੀ ਲਾਏ ਨੇ ਘਰਾਂ ਏਸੀ ਦੀ ਗਰਮੀ ਪੈਂਦੀ ਆ, ਉਹਨਾਂ ਕਰਕੇ ਨੇ। ਜਿਹੜੇ ਏਸੀ ਲੱਗੇ ਨੇ ਘਰਾਂ 'ਚ, ਉਹ ਵੀ ਕਿਰਾਇਆ ਕੱਢ ਰਹੇ ਨੇ, ਏਸੀ ਕਿਰਾਇਆ ਕੱਢ ਰਹੇ ਨੇ। ਆ ਨਾ ਦੇ ਫਿਰ ਉਹ ਪੁੱਛ ਲਓ ਸਭ ਨੂੰ।
ਪਾਣੀ ਜਿਹੜਾ ਹੈ ਤਹਿਸੀਲ ਕੰਪਲੈਕਸ ਦੇ ਪਾਣੀ ਵੜ ਗਿਆ ਹੈ। ਇਹ ਮੌਸਮ ਦੀ ਪਹਿਲੀ ਬਰਸਾਤ ਹੈ। ਕੀ ਕਹਿਣਾ ਚਾਹੁੰਦੇ ਹੋ, ਅੱਜ ਮੌਸਮ ਦੀ ਪਹਿਲੀ ਬਰਸਾਤ ਹੋਈ ਹੈ, ਗਰਮੀ ਬਹੁਤ ਜ਼ਿਆਦਾ ਇਸ ਵਾਰ ਪਈ।
ਮੌਸਮ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਇਹੀ ਹਦਾਇਤ ਆ ਵੀ ਜਿਵੇਂ ਹੁਣ ਬਾਰਿਸ਼ ਦਾ ਮੌਸਮ ਆ ਗਿਆ, ਬਰਸਾਤਾਂ ਸ਼ੁਰੂ ਹੋ ਗਈਆਂ, ਤੇ ਜਿਸ ਤਰ੍ਹਾਂ ਆਪਣੇ ਪਹਿਲੇ ਟਾਈਮ ਤੇ ਆਪਾਂ ਦੇਖਿਆ ਰੁੱਖਾਂ ਦੀ ਕਮੀ ਕਰਕੇ ਐਟਮੋਸਫੇਅਰ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ, ਤੇ ਹੁਣ ਮੌਸਮ ਨੂੰ ਦੇਖਦੇ ਹੋਏ ਲੋਕਾਂ ਨੂੰ ਮੇਰੀ ਇਹ ਅਪੀਲ ਆ ਵੀ ਵੱਧ ਤੋਂ ਵੱਧ ਦਰਖਤ ਲਾਏ ਜਾਣ। ਤੇ ਇਹਨਾਂ ਦਿਨਾਂ ਦੇ ਵਿੱਚ ਲਾਏ ਹੋਏ ਦਰਖਤ ਜਿਹੜੇ ਨੇ ਆਮ ਤੌਰ ਤੇ ਜਿਹੜੇ ਨੱਬੇ ਪਰਸੈਂਟ ਨੇ ਉਹ ਕਾਮਯਾਬ ਹੋ ਜਾਂਦੇ ਨੇ। ਇਹਨਾਂ ਦਿਨਾਂ 'ਚ ਵੱਧ ਤੋਂ ਵੱਧ ਪਬਲਿਕ ਨੂੰ ਵਾਤਾਵਰਨ ਨੂੰ ਸਾਫ਼ ਰੱਖਣ ਲਈ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। Thank you.
ਦਾ ਬਰਸਾਤ ਦਾ ਪਾਣੀ ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਕਿ ਕਚਹਿਰੀਆਂ ਰੋਡ ਤੇ ਹੈ, ਪਾਣੀ ਬਹੁਤ ਜ਼ਿਆਦਾ ਜੀ ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਕਿ ਡੁੱਬਦੀਆਂ ਦਿਖਾਈ ਦੇ ਰਹੀਆਂ ਨੇ। ਪਾਣੀ ਸਾਰਾ ਹੀ ਜਿਹੜਾ ਹੈ ਇੱਕ ਨਹਿਰ ਦਾ ਰੂਪ ਜਿਹੜਾ ਹੈ ਧਾਰ ਗਿਆ ਹੈ। ਗੱਡੀ ਚੱਲਣੀ ਬਹੁਤ ਔਖੀ ਲੱਗ ਰਹੀ ਹੈ, ਉੱਚੀ ਗੱਡੀ ਹੈ ਫਿਰ ਵੀ ਤੁਸੀਂ ਦੇਖ ਰਹੇ ਹੋ ਲਹਿਰਾਂ ਜਿਹੜੀਆਂ ਪਾਣੀ ਦੀਆਂ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਫਸ ਗਏ ਜੀ ਗੱਡੀ ਅੰਦਰ ਵੜ ਕੇ, ਬਹੁਤ ਔਖੀ ਗੱਡੀ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਗੱਡੀਆਂ ਖੜ ਗਈਆਂ ਨੇ, ਪੂਰੀ ਖਿੱਚ ਪੈ ਰਹੀ ਹੈ ਗੱਡੀ ਨੂੰ, ਪਾਣੀ ਬਹੁਤ ਜ਼ਿਆਦਾ।